ਆਪਾਂ ਨੂੰ ਤੋੜਨੀ ਪੈਂਦੀ ਹੈ, ਤਾਂ ਕਰਕੇ ਮੱਲੋ ਮੱਲੀ ਟਾਈਮ ਲੱਗਦਾ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਮੀਂਹ ਤੋਂ ਬਾਅਦ ਕੰਮ ਕਰਨਾ ਬਹੁਤ ਔਖਾ ਹੋ ਜਾਂਦਾ ਤੇ ਹੁਣ ਗਾਰਾ ਹੀ ਗਾਰਾ ਹੋਇਆ ਪਿਆ ਤਕਰੀਬਨ। ਸਵੇਰ ਦੇ ਮੀਂਹ ਪੈਂਦਾ ਤੇ ਹੁਣ ਹਟਿਆ। ਤੇ ਜਿਵੇਂ ਹੁਣ ਬਾਕੀ ਗੱਲ ਕਰੀਏ ਕੱਦੂ ਕੁੱਦੂ ਭਰਿੰਡੀ ਦੀ, ਭਰਿੰਡੀ ਵੀ ਤੋੜ ਲਈ ਆਪਾਂ, ਇੱਧਰਲਾ ਕੱਦੂ ਤੇ ਇੱਧਰਲਾ ਕੱਦੂ ਵੀ ਆਪਾਂ ਹੁਣ ਥੋੜ੍ਹਾ ਜਿਹਾ ਨਾਲ ਤੋੜ ਰਹੇ ਹਾਂ ਤੇ ਜਾਲ ਵਾਲਾ ਤਾਂ ਆਪਾਂ ਤੋੜਦੇ ਹੁੰਦੇ ਹਾਂ ਭਰਿੰਡੀ ਦੇ ਨਾਲ। ਤੇ ਬਾਕੀ ਹੁਣ ਰਹੀ ਗੱਲ, ਵਿੱਚ ਇੱਕ ਦੋ ਕਮੈਂਟ ਆਏ ਸੀਗੇ ਵੀ ਸਪਰੇਹਾਂ ਬਾਰੇ ਵੀਡੀਓ ਪਾਵੋ। ਜਦੋਂ ਵੀਰੇ ਆਪਾਂ ਅਗਲੀ ਵਾਰੀ ਕਰਾਂਗੇ ਫੇਰ ਜ਼ਰੂਰ ਪਾਵਾਂਗੇ, ਕਿਉਂਕਿ ਹੁਣ ਜਿਹੜੇ ਡੱਬੇ ਡੁੱਬੇ ਨੇ ਖਾਲੀ, ਉਹ ਨਾਲ ਦੀ ਨਾਲ ਸਿੱਟ ਸੁੱਟ ਦਿੰਦੇ ਨੇ। ਇੱਧਰ ਚੈੱਕ ਕਰ ਲਓ ਹੁਣ ਤੇ ਪਾਣੀ ਪਾਣੀ ਖੜੇ 'ਚ। ਇੱਕ ਜਾਣੇ ਨੇ ਉਹ ਕੱਦੂ ਤੋੜੇ ਤੇ ਮੇਰੀ ਮਤਲਬ ਵਾਈਫ ਨੇ ਉਹ ਕੱਦੂ ਤੋੜਤੇ। ਅਸੀਂ ਤਿੰਨ ਜਾਣੇ ਨੇ ਪਹਿਲਾਂ ਲੱਗ ਕੇ ਭਰਿੰਡੀਆਂ ਤੋੜੀਆਂ, ਫੇਰ ਹੁਣ ਤਿੰਨ ਜਾਣੇ ਲੱਗ ਕੇ ਉੱਧਰ ਕੱਦੂ ਤੋੜਨ ਲੱਗੇ ਆ। ਵੀ ਕੰਮ ਗਾਰੇ 'ਚ ਬਹੁਤ ਜ਼ਿਆਦਾ ਔਖਾ ਹੋ ਜਾਂਦਾ। ਤੇ ਹਾਲਤ ਦੇਖ ਲਓ, ਲਓ ਕੱਪੜੇ ਕੁੱਪੜੇ ਚੈੱਕ ਕਰ ਲਓ, ਮੇਰੇ ਚੈੱਕ ਕਰ ਲਓ। ਨਾਲੇ ਦੁਪਹਿਰੇ 2 ਵਜੇ ਦੇ ਲੱਗੇ ਹੋਏ ਆ, ਤਾਂ ਕਰਕੇ ਬਹੁਤ ਜ਼ਿਆਦਾ ਦੁੱਗਣਾ ਟਾਈਮ ਲੱਗ ਜਾਂਦਾ ਤਕਰੀਬਨ। ਜੇ ਆਪਾਂ ਨੂੰ 3 ਘੰਟੇ ਲੱਗਦੇ ਨੇ ਸੁੱਕੇ ਦੇ ਵਿੱਚ, ਤਾਂ ਗਿੱਲੇ ਦੇ ਵਿੱਚ ਆਪਾਂ ਨੂੰ 4, 4.5 ਘੰਟੇ ਆਰਾਮ ਨਾਲ ਲੱਗ ਜਾਂਦੇ ਨੇ। ਤੇ ਹੁਣ ਆਪਾਂ ਬਾਕੀ ਸਬਜ਼ੀ ਦਾ ਉਹ ਲੋਡ ਕਰ ਲਈ। ਉੱਧਰਲੇ ਕੱਦੂ ਆਪਾਂ ਲਿਫਾਫਿਆਂ ਦੇ ਵਿੱਚ ਪਾਉਂਦੇ ਹੁੰਦੇ ਆ ਤੇ ਇੱਧਰਲੇ ਕੱਦੂ ਆਪਾਂ ਕਰੇਟਾਂ 'ਚ ਪਾ ਲੈਂਦੇ, ਕਰੇਟ ਮੂਹਰੇ ਲੱਦ ਕੇ। ਤੇ ਬਾਕੀ ਪਹਿਲਾਂ ਇੱਕ ਗੇੜਾ ਲਾਇਆ ਹੋਇਆ ਸੀ ਭਰਿੰਡੀਆਂ ਦੇ ਨਾਲ, ਕਿਉਂਕਿ ਮੀਂਹ ਥੋੜ੍ਹਾ ਜਿਹਾ ਪੈਂਦਾ ਸੀ ਵੀ ਐਂ ਤੀ ਪੋਲੀਆਂ ਪੈ ਜਾਂਦੀਆਂ ਨੇ। ਤੇ ਇਹਨਾਂ ਦਾ ਰੰਗ ਕਲਰ ਚੈੱਕ ਕਰ ਲਓ। ਬਾਕੀ ਇਹ ਕੱਦੂ ਆਪਾਂ ਇਹੀ ਸਾਈਜ਼ ਦੇ ਤੋੜ ਦਿੰਦੇ ਹਾਂ, ਇਹ ਆਪਾਂ ਕਰੇਟ 'ਚ ਪਾ ਦਿੰਦੇ ਹੁੰਦੇ ਹਾਂ। ਉੱਧਰਲੇ ਕੱਦੂ ਆਪਾਂ ਲਿਫਾਫਿਆਂ 'ਚ ਪਾ ਦਿੰਦੇ ਹਾਂ। ਭਰਿੰਡੀਆਂ ਵੀ ਚਲੋ ਲਿਫਾਫਿਆਂ 'ਚ ਪੈਂਦੀਆਂ ਨੇ। ਤੇ ਬਾਕੀ ਜਿੰਨਾ ਮਰਜ਼ੀ ਮੀਂਹ ਪਵੇ, ਮੌਸਮ ਜਿੰਨਾ ਮਰਜ਼ੀ ਖਰਾਬ ਹੋਵੇ, ਤੋੜਨੀ ਤੋੜਨੀ ਪੈਂਦੀ ਹੈ ਸਬਜ਼ੀ। ਜੇ ਇੱਕ ਵਾਰੀ ਵੀ ਛੱਡਦੇ ਨੇ ਆਪਾਂ, ਉਹ ਤੁਹਾਨੂੰ ਅੰਜਾਮ ਦਿਖਾ ਦਿੰਦੇ, ਕਿਉਂਕਿ ਆਪਾਂ ਕੱਲ੍ਹ ਤੋੜੀ ਨਹੀਂ, ਕੱਲ੍ਹ ਥੋੜ੍ਹਾ ਜਿਹਾ ਕੰਮ ਸੀਗਾ ਤੇ ਉਹਦੇ ਕਰਕੇ ਆਪਣੀ ਇੱਕ ਵਾਰੀ ਜਿਹੜਾ ਥੋੜ੍ਹੇ ਜਿਹੇ ਪੱਟੀ ਰਹਿ ਗਈ ਤੀ, ਮਤਲਬ ਅੱਧੀ ਪੱਟੀ ਤੋੜ ਲਈ ਤੇ ਅੱਧੀ ਪੱਟੀ ਰਹਿ ਗਈ ਤੀ, ਉਹਦੇ ਕਰਕੇ ਉਹ ਸਾਰੇ ਆਪਣੇ ਕੱਦੂ ਕੱਲ੍ਹ ਖਰਾਬ ਗਏ, ਵੇਸਟ ਗਏ। ਹੁਣ ਇੱਕ ਲਿਫਾਫਾ ਆਪਣਾ ਵਧੀਆ ਤਾ, ਉਹ 'ਚ ਦੋ ਲਿਫਾਫੇ ਸਾਂਟ ਦੇ ਗਏ। ਉਹਦੇ ਕਰਕੇ ਪੱਕਾ ਤੋੜਨੇ ਹੀ ਪੈਂਦੇ ਨੇ, ਕੋਈ ਨਾਗਾ ਨਹੀਂ, ਕੋਈ ਉਹ ਨਹੀਂ। ਜੇ ਭਰਿੰਡੀ ਵੀ ਬੜੀ ਹੋ ਜਾਏ, ਆਪਾਂ ਇੱਕ ਦਿਨ ਵੀ ਨਾਗਾ ਪਾ ਦਈਏ ਤਾਂ ਉਹ ਵੀ ਬੜੀ ਹੋ ਜਾਂਦੀ, ਉਹ ਵੀ ਖਰਾਬ ਜਾਂਦੀ ਆ। ਤੇ ਬਾਕੀ ਰਹੀ ਗੱਲ, ਇਹ ਇੱਕ ਅੱਧੇ ਜਾਣੇ ਦਾ ਕੰਮ ਨਹੀਂ ਹੈਗਾ ਸਬਜ਼ੀ ਵੀ ਇੱਕ ਦੋ ਜਾਣੇ ਲੱਗ ਕੇ ਤੋੜ ਲਾਂਗੇ। ਤਕਰੀਬਨ ਜੇ ਮੰਨ ਕੇ ਚੱਲੋ ਤੁਹਾਡਾ 2 ਵਿੱਘੇ ਥਾਂ ਆ, ਤਾਂ ਤਾਂ ਦੋ ਜਾਣੇ ਤੋਂ ਹੈਂਡਲ ਹੋ ਜਾਂਦਾ। ਤੇ ਜਿਵੇਂ ਹੁਣ ਆਪਣਾ ਤਕਰੀਬਨ 4, 4.5 ਵਿੱਘੇ ਥਾਂ ਹੈਗਾ, ਇਹ ਦੋ ਜਾਣਿਆਂ ਦੇ ਵੱਸ ਦੀ ਗੱਲ ਨਹੀਂ ਰਹਿੰਦੀ ਫਿਰ, ਕਿਉਂਕਿ ਹੁਣ ਛੋਟੀ ਛੋਟੀ ਚੀਜ਼ ਤੋੜਨੀ ਪੈਂਦੀ ਆ, ਛੋਟਾ ਛੋਟਾ ਕੱਦੂ ਵੇਲ ਚੋਂ ਲੱਭ ਕੇ ਤੋੜਨਾ ਪੈਂਦਾ, ਛੋਟੀ ਛੋਟੀ ਭਰਿੰਡੀ ਪੱਤਿਆਂ ਦੇ ਓਹਲੇ ਕੋਈ ਲੁਕੀ ਰਹਿ ਗਈ, ਉਹ ਆਪਾਂ ਨੂੰ ਤੋੜਨੀ ਪੈਂਦੀ ਆ, ਤਾਂ ਕਰਕੇ ਮੱਲੋ ਮੱਲੀ ਟਾਈਮ ਲੱਗਦਾ।